ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਘੋਲੀਆ ਵੱਡਾ, ਜ਼ਿਲ੍ਹਾ ਮੋਗਾ, ਆ ਛੋਟਾ ਘੋਲੀਆ, ਸੌਰੀ ਵੱਡਾ ਘੋਲੀਆ ਮੂੰਹ ਚੋਂ ਨਿਕਲ ਗਿਆ, ਛੋਟੇ ਘੋਲੀਏ ਜੋ ਵੀਡੀਓ ਬਣਾ ਰਹੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕਾਫੀ ਗਿਣਤੀ 'ਚ ਪਸ਼ੂ ਸੇਲ ਆ ਵੀ ਬਾਈ ਦੇ, ਗਾਵਾਂ ਮੱਝਾਂ ਦੋਵੇਂ ਕਿਸਮ ਦੇ ਪਸ਼ੂਆਂ ਦਾ ਕੰਮ ਕਰਦਾ। ਮੱਝਾਂ ਵੀ ਕਿਸੇ ਨੂੰ ਚਾਹੀਦੀਆਂ ਹੁਣ ਤਾਜ਼ੀਆਂ ਸੂਈਆਂ, ਜਦੋਂ ਮਰਜ਼ੀ ਆ ਜਿਓ, ਤੇ ਗਾਵਾਂ ਵੀ ਹੁੰਦੀਆਂ ਹੀ ਆ। ਨਗ ਜ਼ਿਆਦੇ ਹੋ ਜਾਣੇ ਸੀਗੇ, ਇਕੱਲੇ ਗਾਵਾਂ ਦੀ ਵੀਡੀਓ ਵਿਖਾ ਦਿੰਦੇ ਆ ਤੁਹਾਨੂੰ। ਜੇ ਕਿਸੇ ਨੂੰ ਮੱਝ ਚਾਹੀਦੀ ਹੈ ਤਾਂ ਵੀ ਫੋਨ ਲਾ ਲਿਓ। ਪੰਜ ਛੇ ਵਹਿੜਾਂ ਇਸ ਟਾਈਮ ਸਕਰੀਨ ਦੇ ਸਾਹਮਣੇ ਤੁਸੀਂ ਵੇਖ ਰਹੇ ਆ, ਸਾਰੀਆਂ ਹੀ ਸੇਲ ਆ, ਭਾਅ ਹੋਣਗੇ ਛੋਟੇ ਛੋਟੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਮ ਬਾਈ ਸਤਨਾਮ ਸਿੰਘ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
ਅਠਾਨਵੇਂ ਇੱਕ ਤਰਵੰਜਾ ਦਸ ਪੰਜ ਸੌ ਇਕਹੱਤਰ, ਅਠਾਨਵੇਂ ਇੱਕ ਤਰਵੰਜਾ ਦਸ ਪੰਜ ਸੌ ਇਕਹੱਤਰ।
ਇੱਕ ਵਾਰੀ ਫੇਰ। ਉਧਰਲੇ ਇੱਕ ਨੰਬਰ ਵੱਛੀ ਤੋਂ ਚੱਲ ਪਈਏ, ਦੱਸੀਏ ਜੀ ਬਾਈ।
ਹਾਂਜੀ, ਇੱਥੋਂ ਚਲਾ ਲਓ ਜੀ।
ਕਿੰਨਵਾਂ ਸੂਆ?
ਇਹ ਬਾਈ ਦੂਜਾ ਸੂਆ ਬਾਈ।
ਕਿੰਨਾ ਕੁ ਦੁੱਧ?
ਇਹ ਥੱਲੇ ਇਸ ਟਾਈਮ ਤੇਰਾਂ ਚੌਦਾਂ ਕਿਲੋ ਹੈ ਜੀ।
ਕਿੰਨਾ ਕੁ ਪਿਆ ਜੂ?
ਬਾਈ ਅਸੀਂ ਤਾਂ ਮੈਲੇ ਲੱਗਣਾ ਸੀ ਸੂਈ ਨੂੰ, ਉਹਨੂੰ ਅੱਠਵਾਂ ਦਿਨ ਅੱਜ, ਤੇ ਦੁੱਧ ਪਿਆ ਜੂ ਅਠਾਰਾਂ ਸਤਾਰਾਂ ਵੀਹ ਕਿਲੋ ਵੀ।
ਹੂੰ ਜੈ ਜਪਾ ਵੇਚਣ ਵਾਲੀ ਗੱਲ ਹੀ।
ਬਾਈ ਮੁੱਲ ਇਹਦਾ ਪੈਂਹਠ ਕਰਦੇ ਆ, ਸੱਠ ਦੀ ਦੇ ਦਾਂਗੇ। ਹਾਂ ਨਾ ਜੀ।
ਕੱਢ ਬਾਹਰ ਨੂੰ। ਤੇਰਾਂ ਚੌਦਾਂ ਕਿਲੋ ਅੱਜ ਫੈਟ ਫੂਡ ਕਿੰਨੀ ਕੁ ਆ ਜਾਂਦੀ ਇਹਦੀ?
ਫੈਟ ਬਾਈ ਮੱਝਾਂ 'ਚ ਹੀ ਲਾਉਂਦੀ ਆ ਇਹ।
ਦੋਸਤੋ ਮੱਝਾਂ 'ਚ ਹੀ ਬਾਈ ਕਹਿੰਦਾ ਦੁੱਧ ਪੈਂਦਾ ਇਹਦਾ।
ਹਾਂਜੀ,
ਤੇਰਾਂ ਚੌਦਾਂ ਕਿਲੋ ਅੱਜ ਤਿਆਰ ਹੈ, ਮੈਲੇ ਤੋਂ ਇਹਨੇ ਚੱਲਣਾ। ਸੋਲਾਂ ਸਤਾਰਾਂ ਅਠਾਰਾਂ ਇੱਥੇ ਬਾਈ ਕਹਿੰਦਾ ਦੁੱਧ ਪਿਆ ਜੂ।
ਪੂਨੀ ਬਹੁਤ ਆ ਬਾਈ, ਐਂ ਬਾਈ ਥੱਲੇ ਲੈ।
ਲਓ ਜੀ, ਸੀਲ ਸਾਊ ਫੁੱਲ ਆ, ਕੋਈ ਲੱਤਾਂ ਛਡਾਣੀ ਨਹੀਂ। ਤੇ ਆਹ ਵੀ ਮੱਝਾਂ ਵੀ ਬਹੁਤ ਖੜੀਆਂ, ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ, ਗਾਵਾਂ ਮੱਝਾਂ ਦੋਵਾਂ ਕਿਸਮ ਦਾ ਹੀ ਕੰਮ ਹੈ। ਕਿਸੇ ਨੂੰ ਮੱਝਾਂ ਚਾਹੀਦੀਆਂ ਉਹ ਵੀ ਮਿਲ ਜਾਣਗੀਆਂ। ਪੈਂਹਠ ਹਜ਼ਾਰ ਦੀ ਬਾਈ
ਹਾਂਜੀ, ਨਹੀਂ ਸੱਠ ਦੀ ਦੇ ਦਾਂਗੇ ਮੁੱਲ ਪੈਂਹਠ।
ਮੁੱਲ ਪੈਂਹਠ ਆ, ਸੱਠ ਦੀ ਬਾਈ ਕਹਿੰਦਾ ਦੇ ਦਿਆਂਗੇ। ਮੱਝਾਂ ਵਰਗਾ ਦੁੱਧ, ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀ ਮੱਝ ਤਾਂ ਡੇਢ ਲੱਖ ਦੀ ਆਉਂਦੀ ਆ। ਜੇ ਕਿਸੇ ਨੇ ਮੱਝ ਲੈਣਾ, ਮੱਝ ਲੈਣੀ ਆ, ਮੱਝ ਵੀ ਮਿਲ ਜੂ, ਹੈਗੀ ਆ ਬਾਈ ਕੋਲੇ।
ਮਈਆਂ ਖੜੀਆਂ ਪੰਜ ਛੇ ਆਪਣੇ ਕੋਲ ਚੰਗੀਆਂ।
ਪੰਜ ਛੇ ਮੱਝਾਂ ਖੜੀਆਂ ਤੇ ਪਰ ਇੰਨਾ ਹੈਗਾ ਦੁੱਧ ਇਹਦਾ ਵੀ ਬਾਈ ਕਹਿੰਦਾ ਮੱਝਾਂ 'ਚ ਹੀ ਪੈਂਦਾ, ਤੇ ਮੁੱਲ ਫੰਡਰ ਮੱਝ ਵਾਲੀ ਆ, ਚੰਗੀ ਭਾਰੀ ਫੰਡਰ ਮੱਝ ਵਾਲਾ ਹੀ ਮੁੱਲ ਆ ਸੱਠ ਹਜ਼ਾਰ। ਛੋੜ ਛਾਪਾ ਮਾਨ ਤਾਨ ਹੋ ਜੂ। ਤੇਰਾਂ ਚੌਦਾਂ ਕਿਲੋ ਤਾਂ ਬਾਈ ਕਹਿੰਦਾ ਅੱਜ ਕੰਡੇ ਤੇ ਜੋਖ ਲਿਓ, ਸੀਲ ਇੰਨੀ ਆ ਭਾਵੇਂ ਜਵਾਕ ਚੋਈ ਜਾਓ। ਦੂਜਾ ਸੂਆ, ਨਵਾਂ ਹਣ ਵੱਛੀ, ਫੁੱਲ ਵੱਡੇ ਕੱਦ ਵਾਲੀ। ਦੋ ਨੰਬਰ ਜੀ।
ਬਾਈ ਇਹ ਹੈਗੀ ਆ ਦੂਜਾ ਸੂਆ, ਇਹਨੂੰ ਅੱਜ ਚੌਥਾ ਦਿਨ ਆ ਸੂਈ ਨੂੰ।
ਹੂੰ ਠੀਕ ਹੈ।
ਪੰਦਰਾਂ ਕਿਲੋ ਹੁਣ ਤਿਆਰ ਹੋ, ਚਵਾ ਕੇ ਦੇ ਦਾਂਗੇ ਜੀ।
ਕਿੰਨਾ ਕੁ ਪਿਆ ਜੂ?
ਦੁੱਧ ਦੇ ਦੂਗੀ ਸਤਾਰਾਂ ਕਿਲੋ ਅਠਾਰਾਂ ਕਿਲੋ।
ਕਿੰਨੇ ਦੀ?
ਇਹ ਬਈ ਮੁੱਲ ਕਰਾਉਣਾ ਦਾ ਸੱਠ ਕਰਾ ਲਓ, ਇਹ ਪਚਵੰਜਾ ਹਜ਼ਾਰ ਦੀ। ਹਾਂ ਨਾ।
ਲਓ ਜੀ, ਚੌਦਾਂ ਅੱਜ ਤਿਆਰ ਹੈ,
ਹਾਂਜੀ, ਚੋ ਸਕਦਾ ਬਾਈ, ਗੱਲਾਂ
ਚੌਦਾਂ ਤਿਆਰ ਆ। ਬਾਈ ਕਹਿੰਦਾ ਕਹਿਣ ਵਾਲੀ ਗੱਲ ਨਹੀਂ, ਚੋ ਸਕਦਾ ਅਗਲਾ, ਚਵਾ ਕੇ ਦੇਣੀ ਬਾਈ ਕਹਿੰਦਾ।
ਆਪਾਂ ਚਵਾ ਕੇ ਦੇਣੀ ਆ
ਸਤਾਰਾਂ ਦੁੱਧ ਕਿੰਨਾ ਕੁ ਪਿਆ ਜੂ?
ਬਾਈ, ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਦੂਗੀ ਇਹ।
ਸਤਾਰਾਂ ਅਠਾਰਾਂ ਕਿਲੋ ਬਾਈ ਕਹਿੰਦਾ ਦੁੱਧ ਪਿਆ ਜੂ। ਅੱਜ ਚਾਰਾਂ ਦਿਨਾਂ ਦੀ ਸੂਈ ਥੱਲੇ ਚੌਦਾਂ ਕਿਲੋ ਦਾ ਕੰਡੇ ਵਾਲਾ ਤਿਆਰ ਆ ਬੋਲਾ।
ਵੱਡੀ ਵਹਿੜ ਆ, ਕੱਦ ਵਾਲੀ ਐ ਨਹੀਂ ਕੋਈ ਐਂ ਹੀ ਬਾਈ ਥੱਲੇ ਵਾਸਤਾ ਕੋਈ ਨਹੀਂ।
ਹਾਂ, ਕੱਦ ਫੁੱਲ ਹੀ ਵੱਡਾ, ਦੁੱਧ ਵੀ ਇਹਦਾ ਵੀ ਮੱਝ ਵਰਗਾ ਬਾਈ ਕਹਿੰਦਾ ਮੇਰੀਆਂ ਵਹਿੜਾਂ ਦੀ ਛੇ ਸਾਢੇ ਛੇ ਫੈਟ ਆਉਂਦੀ ਆ।
ਕਿਉਂਕਿ ਕ੍ਰਾਸ ਵਹਿੜਾਂ ਵੱਡੀਆਂ। ਚੌਦਾਂ ਕਿਲੋ ਕੰਡੇ ਤੇ ਬਾਈ ਕਹਿੰਦਾ ਜੋਖ ਕੇ ਲੈ ਜਾ, ਚਵਾ ਕੇ ਦਿਉ। ਸਾਢੇ ਗਿਆਰਾਂ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ। ਜੇ ਕਿਤੇ ਸ਼ਾਮਾਂ ਦੇ ਟਾਈਮ ਵੀਡੀਓ ਬਣਦੀ, ਇਹੀ ਹਵਾਨੇ ਦੁੱਗਣੇ ਵਿਖਾਉਣੇ ਸੀ, ਕਿਉਂਕਿ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਮੁੱਲ ਸੱਠ ਪਚਵੰਜਾ ਦੀ। ਇੰਨੇ ਦੁੱਧ ਵਾਲੀ ਕਿਹਨੇ ਦੇਣੀ ਪਚਵੰਜਾ ਜੀ? ਫੁੱਲ ਵੱਡੀ ਵਹਿੜ ਆ, ਨਾਲੇ ਕੋਈ ਨਿੱਕੀ ਗੋਡੇ ਕੇ ਜਿੱਡੀ ਨਹੀਂ ਹੈ, ਦੂਜਾ ਸੂਆ, ਕੋਈ ਬੁੱਢੀ ਢਾਂਡੀ ਨਹੀਂ। ਤਿੰਨ ਨੰਬਰ ਜੀ।
ਇਹ ਬਾਈ ਹੈਗੀ ਆ ਆਪਣਾ ਪਹਿਲਾ ਸੂਆ ਵੱਛੀ।
ਪਲੂਣ।
ਹਾਂਜੀ, ਮਗਰ ਵੱਛੀ ਆ ਬਾਈ ਇਹਦੇ।
ਠੀਕ ਹੈ।
ਹਾਂਜੀ, ਇਹ ਤਾਂ ਦੁੱਧ ਹੋਊਗਾ ਇਸ ਟਾਈਮ ਤੇਰਾਂ ਕਿਲੋ।
ਕਿੰਨਾ ਕੁ ਪਿਆ ਜੂ?
ਵੀ ਦੁੱਧ ਪਿਆ ਜੂਗੀ ਇਹ ਵੀ ਅਠਾਰਾਂ ਕਿਲੋ ਜੀ।
ਕਿੰਨੇ ਦੀ?
ਇਹ ਸਤਵੰਜਾ ਦੀ ਮੁੱਲ ਇਹਦਾ, ਸੱਠ ਕਰਾ ਲਓ, ਪੈਂਹਠ ਕਰਾ ਲਓ।
ਲਓ ਜੀ, ਮੁੱਲ ਸੱਠ ਪੈਂਹਠ ਜਿੰਨਾ ਮਰਜ਼ੀ ਕਰਾ ਲਓ, ਸਤਵੰਜਾ ਦੀ। ਅੱਜ ਤੇਰਾਂ ਚੌਦਾਂ ਤਿਆਰ ਆ, ਚੋ ਕੇ ਲੈ ਜੇ ਬਾਈ ਕਹਿੰਦਾ।
ਬਾਈ ਚੋ ਕੇ ਲੈ ਸਕਦਾ।
ਮਗਰ ਟੌਪ ਦੀ ਵੱਛੀ ਆ ਅਮਰੀਕਨ ਵੈੜ, ਫੁੱਲ ਵੱਡੀ ਆ। ਉਹ ਵੇਖੋ ਬੱਚਾ ਪਿੰਕ ਨੋਜ਼ ਵਾਲਾ ਫੁੱਲ ਚੰਗਾ। ਜਿੱਦਣ ਵੱਛੀ ਤਿਆਰ ਹੋ ਜਾਂਦੀ ਆ, ਸਵਾ ਲੱਖ ਡੇਢ ਲੱਖ ਦੀ ਆ, ਕਿਉਂਕਿ ਵੱਡੀ ਬਹੁਤ ਆ, ਫੁੱਲ ਡੁੱਲੇ ਅੰਗਾਂ ਪੈਰਾਂ ਦੀ ਆ, ਪੂਰੇ ਵੱਡੇ ਕੱਦ ਵਾਲੀ ਡਬਲ ਵੱਛੀ ਤਿਆਰ ਹੋਊ। ਮਾਂ ਵੀ ਵੱਡੀ ਆ, ਤੇਰਾਂ ਚੌਦਾਂ ਕਿਲੋ ਅੱਜ ਤਿਆਰ ਆ, ਸਤਾਰਾਂ ਅਠਾਰਾਂ ਪਿਆ ਜੂ। ਮੁੱਲ ਸੱਠ ਪੈਂਹਠ ਜਿੰਨਾ ਮਰਜ਼ੀ ਕਰਾ ਲਓ, ਬਾਈ ਕਹਿੰਦਾ ਕੋਈ ਚੱਕਰ ਨਹੀਂ ਮੁੱਲ ਕਰਨ ਨੂੰ। ਜਮਾਂ ਜਾਇਜ਼ ਭਾ ਸਤਵੰਜਾ ਦੀ। ਵੱਡੀਆਂ ਵਹਿੜਾਂ, ਕੋਈ ਛੋਟੀ ਕੋਈ ਵੀ ਨਾ ਮੰਨ ਕੇ ਆਵੇ। ਤਿੰਨ ਵਹਿੜਾਂ ਵਿਖਾ ਦੀਆਂ ਪੂਰੀਆਂ ਵੱਡੀਆਂ, ਮੋਟੇ ਮੋਟੇ ਥਾਣ। ਸਾਢੇ ਗਿਆਰਾਂ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਚੰਗੇ ਦੁੱਧ ਵਾਲੀਆਂ ਫੈਟ ਵਾਲੀਆਂ ਵਹਿੜਾਂ, ਇੱਕ ਹਿਸਾਬ ਦੀਆਂ ਮੱਝਾਂ ਹੀ ਆ, ਕਿਉਂਕਿ ਇਹਨਾਂ ਦੇ ਵਿੱਚੋਂ ਦੋ ਢਾਈ ਫੈਟ ਵਾਲੀ ਵਹਿੜ ਕੋਈ ਵੀ ਨਹੀਂ। ਮੱਝਾਂ ਵਾਂਗੂ ਫੈਟ ਆਉਂਦੀ ਇਹਨਾਂ ਦੀ, ਛੇ ਸਾਢੇ ਛੇ ਮੱਝਾਂ ਦੇ ਬਰੋਬਰ ਹੀ ਦੁੱਧ ਪੈਂਦਾ ਤਾਜ਼ੀਆਂ ਸੂਈਆਂ। ਜਿਵੇਂ ਜਿਵੇਂ ਪਸ਼ੂ ਨੂੰ ਸੂਏ ਨੂੰ ਸਮਾਂ ਹੋਈ ਜਾਂਦਾ, ਵੀਹ ਦਿਨ ਹੋ ਗਏ, ਮਹੀਨਾ ਹੋ ਗਿਆ, ਉਵੇਂ ਮੱਝ ਦੀ ਵੀ ਫੈਟ ਵੱਧਦੀ ਜਾਂਦੀ ਹੈ, ਦਸ ਤੱਕ ਜਾ ਵੜਦੀ ਹੈ। ਛੇ ਤੋਂ ਸਟਾਰਟਿੰਗ ਕਰਦੀ ਮੱਝ ਵੀ, ਪੰਜ ਤੋਂ ਸਾਢੇ ਪੰਜ ਛੇ, ਤੇ ਉਵੇਂ ਇਹਨਾਂ ਦੀ ਵੀ ਉਨੇ ਹੀ ਆ। ਜਿਵੇਂ ਜਿਵੇਂ ਸੂਈ ਨੂੰ ਸਮਾਂ ਹੋਈ ਗਿਆ, ਦੁੱਧ ਇਹਨਾਂ ਦਾ ਲੇਟ ਵਰਗਾ ਆਊ ਜਮਾਂ। ਇਹ ਤੇ ਆ ਜਾ ਬਾਈ।
ਇਹ ਬਾਈ ਹੈਗੀ ਆ ਦੂਜਾ ਸੂਆ ਵਹਿੜ ਆ ਬਾਈ, ਮਗਰ ਵੱਛੀ ਇਹਦੇ ਵੀਰੇ, ਤੇ ਤੇਰਾਂ ਕਿਲੋ ਹੁਣ ਚਵਾਵਾਂਗੇ ਥੱਲੇ ਦੁੱਧ ਦੇ ਵੀ ਸੋਲਾਂ ਕਿਲੋ ਦੀ ਦੇ ਆਰਾਮ ਦਾ ਖੁੱਲਾ।
ਹੂੰ ਹੂੰ ਜਿਹੜਾ ਚੋ ਲੈਣਾ ਕਿੰਨਾ ਕੁ ਪਿਆ ਜੂ? ਕਿੰਨੇ ਦੀ?
ਹਾਂਜੀ, ਇਹ ਦੇ ਦਾਂਗੇ ਬਾਈ ਆਪਾਂ ਪਚਵੰਜਾ ਦੀ। ਹਾਂ ਨਾ।
ਲਓ ਜੀ, ਪਚਵੰਜਾ ਦੀ ਹਾਂ ਨਾ। ਚਾਰ ਨੰਬਰ ਵੱਛੀ, ਤੇਰਾਂ ਕਿਲੋ ਕੰਡੇ ਤੇ ਜੋਖ ਲਓ। ਕਹਿਣ ਵਾਲਾ ਦੁੱਧ ਨਹੀਂ ਬਾਈ ਕਹਿੰਦਾ, ਚਵਾਉਣ ਵਾਲਾ। ਆਪਣੇ ਵੱਲੋਂ ਦੋ ਟਾਈਮ ਚਾਰ ਟਾਈਮ ਤੁਸੀਂ ਆਉਣਾ, ਖੇਚਲ ਤੁਸੀਂ ਕਰਨੀ ਆ। ਤੜਕੇ ਵੀ ਧੁੰਦ ਜੀ ਚ ਆ ਜਿਓ, ਚੋ ਲਿਓ, ਕੰਡੇ ਤੇ ਜੋਖ ਲਿਓ, ਸ਼ਾਮਾਂ ਨੂੰ ਫੇਰ ਆ ਜਿਓ। ਕੋਈ ਕਸਰ ਰਹਿ ਗਈ ਅਗਲੇ ਦਿਨ ਫੇਰ ਕੱਢ ਲਿਓ, ਕਿਉਂਕਿ ਤੁਸੀਂ ਪੈਸੇ ਦੇਣੇ ਆ। ਮਹਿੰਗਾਈ ਦਾ ਜ਼ਮਾਨਾ, ਪੈਸੇ ਬਹੁਤ ਔਖੇ ਬਣਦੇ ਆ। ਤੇ ਬਾਈ ਕਹਿੰਦਾ ਕੰਡੇ ਤੇ ਜੋਖ ਕੇ ਲਿਓ। ਜਦੋਂ ਪੈਸੇ ਬਾਈ ਨੇ ਨਵੇਂ ਲੈਣੇ ਆ, ਕੋਈ ਪਾਟਿਆ ਨੋਟ ਹੋਇਆ ਬਾਹਰ ਕੱਢ ਦੇਣਾ, ਤੇ ਫਿਰ ਤੁਸੀਂ ਵੀ ਦੁੱਧ ਬਾਈ ਕਹਿੰਦਾ ਕੰਡੇ ਤੇ ਜੋਖ ਕੇ ਲਿਓ। ਨੈਟ ਦੁੱਧ ਤਿਆਰ ਆ ਤੇਰਾਂ ਕਿਲੋ, ਛੇ ਸਾਢੇ ਛੇ ਫੈਟ ਆਉਂਦੀ ਇਹਦੀ, ਤੇਰਾਂ ਕਿਲੋ ਨੈਟ ਦੁੱਧ ਕੰਡੇ ਵਾਲਾ ਰੈਡੀ ਆ। ਪਚਵੰਜਾ ਦੀ ਬਾਈ, ਪਚਵੰਜਾ ਦੀ।
ਹਾਂਜੀ,
ਮੋਟੇ ਮੋਟੇ ਥਾਣਾ ਵੇਖ ਲਓ, ਚਾਰਾਂ ਥਾਣਾ ਦਾ ਸੇਮ ਹੀ ਸਾਈਜ਼ ਆ। ਪੂਰੀਆਂ ਚੰਗੀਆਂ ਮੱਝਾਂ ਵਰਗੀਆਂ ਵਹਿੜਾਂ, ਮੱਝਾਂ ਵਰਗੀਆਂ ਮੈਂ ਤਾਂ ਵਾਰ-ਵਾਰ ਕਹਿ ਰਿਹਾ ਕਿਉਂਕਿ ਫੁੱਲ ਫੈਟ ਆ ਬਾਈ ਕਹਿੰਦਾ ਇਹਨਾਂ ਦੀ, ਮੱਝਾਂ ਦੇ ਬਰੋਬਰ ਦੁੱਧ ਪੈਂਦਾ। ਇਹ ਤੇ ਆ ਜਾਈਏ ਜੀ।
ਇਹ ਬਾਈ ਜਰਸੀ ਵਹਿੜ ਆ।
ਤੇ ਗਾਜਰਾਂ ਵੀ ਬਾਈ ਉਹ ਪਤਾ ਆਮ ਬੰਦੇ ਨੂੰ ਗਾਜਰਾਂ ਵੀ ਨਹੀਂ ਮਿਲਦੀਆਂ।
ਇਹ ਜਰਸੀ ਵੈੜ ਆ ਬਾਈ ਤੇ ਮਗਰੇ ਦੇ ਵੱਛੀ।
ਹੂੰ,
ਇਹ ਹੈਗੀ ਆ ਬਾਈ ਮਹੀਨੇ ਕੁ ਦੀ ਸੂਈ, ਸਵਾ ਮਹੀਨੇ ਦੀ।
ਠੀਕ ਹੈ।
ਹਾਂਜੀ, ਦੁੱਧ ਹੋਊਗਾ ਥੱਲੇ ਬਾਰਾਂ ਕਿਲੋ ਬਾਈ।
ਕਿੰਨੇ ਦੀ?
ਇਹਦਾ ਮੁੱਲ ਭਾਵੇਂ ਪਚਵੰਜਾ ਕਰੇ, ਇਹ ਪੰਤਾਲੀ ਦੇ ਦਾਂਗੇ।
ਚੱਕੋ ਜੀ, ਮੁੱਲ ਪਚਵੰਜਾ ਕਰਾ ਲਓ, ਪੰਤਾਲੀ ਦੀ। ਇੱਕ ਇਹ ਵੀ ਗੱਲ ਵਧੀਆ ਨਹੀਂ, ਆਮ ਮੁੱਲ ਸਾਰਿਆਂ ਦਾ ਦਸ ਪੰਦਰਾਂ ਹਜ਼ਾਰ ਉੱਤੇ ਹੁੰਦਾ, ਇਹ ਆਵਾਜ਼ ਉਤਲੀ ਦੇ ਕੇ ਜਾਇਜ਼ ਭਾਅ ਦੀਆਂ ਹੋਣਗੀਆਂ ਪੰਤਾਲੀ ਦੀ। ਜੇ ਉਹੀ ਪਚਵੰਜਾ ਮੁੱਲ ਕਰਕੇ ਕਹਿੰਦਾ ਦੂਜਿਆਂ ਵਾਂਗੂ ਤੇ ਦਸ ਹਜ਼ਾਰ ਕਿੱਥੇ ਭਕਾਈ ਕਰਕੇ ਘੰਟੇ 'ਚ ਘਟਣਾ ਸੀ, ਤੇ ਬਾਹਲੇ ਭੈਣ ਭਰਾ ਘੰਟਾ ਭਕਾਈ ਕਰਦੇ ਵੀ ਨਹੀਂ। ਤੇ ਬਾਈ ਕਹਿੰਦਾ ਮੁੱਲ ਪਚਵੰਜਾ ਹੀ ਆ ਤੇ ਪੰਤਾਲੀ ਦੀ ਦੇ ਦੇਣੀ ਆ। ਤੇ
ਠੰਡੀਆਂ ਸੀਲਾਂ ਵਿੱਚ ਜਿਵੇਂ ਮਰਜ਼ੀ ਬਹਿ ਥੱਲੇ ਆ ਬਾਈ।
ਕਿੰਨਾ ਦੁੱਧ ਹੋਊ?
ਹੁਣ ਬਾਰਾਂ ਕਿਲੋ ਕੰਡੇ ਵਾਲਾ ਹੋਊ ਅੱਜ, ਪਰ ਆਪਾਂ ਬਾਰਾਂ ਕਹਿ ਕੇ ਦੇਣਾ।
ਬਾਰਾਂ ਕਿਲੋ ਕੰਡੇ ਵਾਲਾ ਹੋਊ। ਬਾਈ ਕਹਿੰਦਾ ਵੱਧ ਬਾਰਾਂ ਕਹਿ ਕੇ ਦੇਵਾਂਗੇ ਪੰਤਾਲੀ ਦੀ। ਜਰਸੀ ਬਰੀਡ ਆ ਚਿੱਟੇ ਰੰਗ ਦੀ ਤੇ ਮਗਰ ਜਰਸੀ ਵੱਛੀ, ਮਹੀਨਾ ਸਵਾ ਮਹੀਨਿਆਂ ਦਾ ਸੂਆ, ਉਹ ਬੱਚਾ ਖੜਾ ਮੂਹਰੇ ਇਹਦੇ ਵੱਛੀ। ਪੰਤਾਲੀ ਹਜ਼ਾਰ ਦੀ ਆ ਜਾਓ ਕਿਰਾ।
ਲੈ
ਹੂੰ, ਸੀਲ ਬਰਫੀ ਆ। ਉਹ ਤਾਂ ਊਂ ਵੀਡੀਓ ਬਣਾਉਣੀ ਕਰਕੇ ਪਸ਼ੂ ਬਾਹਲੇ ਆ, ਉਧਰੋਂ ਇੱਧਰ ਲਿਆਂਦੇ ਬਾਈ ਨੇ, ਉਹ ਫਿਰ ਜਗ੍ਹਾ ਚੇਂਜ ਹੋ, ਹਾਂ
ਪੂਰੀ ਵਧੀਆ ਜੀ। ਹਾਂ, ਥੋੜਾ ਯਾਰ ਪਸ਼ੂ ਜ਼ਿਆਦੇ ਆ, ਹਜੇ ਤਾਂ ਅੱਧੇ ਕਿਸੇ ਦੇ ਘਰੇ ਖੜੇ ਆ।
ਜਗ੍ਹਾ ਦੀ ਤੰਗੀ ਕਰਕੇ ਹੁਣ ਪਸ਼ੂ ਪਹਿਲਾਂ ਤਾਂ ਉੱਥੇ ਸੀ, ਇੱਕ ਹੈ ਲਿਆਂਦੇ ਵਪਾਰ ਦੇ ਆ, ਇੱਕ ਉੱਥੇ ਖੁਰਨੀ ਤੇ ਆ ਕੇ ਜੀ ਲਾਇਆ ਆ, ਆਰਜੀ ਖੁਰਨੀ ਆ, ਵੀਡੀਓ ਬਣਾਉਣੀ ਕਰਕੇ ਇੱਧਰ ਕੱਢ ਲਈਆਂ ਤਾਂ ਗੇੜੇ ਜੇ ਲਈ ਜਾਂਦੀਆਂ। ਉਦਾਂ ਸੀਲ ਸਾਊ ਫੁੱਲ ਹੈ, ਦੋ ਟਾਈਮ ਚਾਰ ਟਾਈਮ ਕੰਡੇ ਤੇ ਜੋਖ ਕੇ ਲੈ ਜਾਓ, ਜਮਾਂ ਜਾਇਜ਼ ਭਾ।
ਪੋਲੀਆਂ ਬਹੁਤ ਆ, ਮਰਜੀ ਬਹਿ ਥੱਲੇ ਲੈ।
ਹਾਂ, ਲੱਤਾਂ ਛਡਾ ਲਈਆਂ ਨਹੀਂ, ਉਹ ਤਾਂ ਉਦਾਂ ਕੋਈ ਮਾੜੀ ਮੋਟ ਵੈੜ ਭਾਵਾਂ ਕਰ ਜੇ, ਪਰ ਪੂਰੀਆਂ ਸੀਲ ਆ। ਬੱਚਾ ਬਹੁਤ ਚੰਗਾ ਯਾਰ, ਮਗਰ ਵੱਛੀ ਹੈ ਨਾ।
ਹਾਂਜੀ।
ਵੈੜ ਵੀ ਸਤਵੰਜਾ ਦੀ ਆ ਤੇ ਬੱਚਾ ਮਗਰ ਫ੍ਰੀ ਦਾ ਤਿਆਰ ਹੋ ਜਾਣਾ। ਜੇ ਬੱਚਾ ਹੁੰਦਾ ਉਹਨੇ ਦੁੱਧ ਦੇ ਹਿਸਾਬ ਨਾਲ ਬਾਈ ਨੇ ਮੁੱਲ ਕੀਤਾ, ਮੁੱਲ ਫੇਰ ਵੀ ਸਤਵੰਜਾ ਹੀ ਹੋਣਾ ਸੀ, ਪਰ ਵੱਛੀ ਟੌਪ ਦੀ ਤਿਆਰ ਹੋ ਜੂ ਜੇ ਸੇਵਾ ਕਰ ਲਓਗੇ। ਆ ਡੱਬੀ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।